ਬੇਟੇ, ਮੈਨੂੰ 3 ਕੁ ਮਹੀਨੇ ਹੋ ਗਏ, 11ਵੇਂ ਮਹੀਨੇ ਦੀ ਦੀਵਾਲੀ ਤੋਂ ਬਾਅਦ ਕਰਿਆ, 1-2 ਤਰੀਕ ਦਾ ਕਰਿਆ ਹੈਗਾ।
ਤੇ ਫਿਰ ਇਹ ਪਹਿਲਾਂ ਕਿੱਥੇ ਵੇਚਦੇ ਇਸ ਤੋਂ ਪਹਿਲਾਂ ਜੀ?
ਨਹੀਂ ਪੁੱਤ, ਪਹਿਲਾਂ ਤਾਂ ਜਿਵੇਂ ਵੇਚਦੇ ਹੁੰਦੇ ਆ ਜ਼ਿਮੀਂਦਾਰ ਆੜ੍ਹਤੀਆਂ ਦੇ, ਉਵੇਂ ਹੀ ਵੇਚਦੇ ਸੀ। ਉੱਥੇ ਫਿਰ ਸਹੀ ਰੇਟ ਨਹੀਂ ਮਿਲਦਾ ਸੀ, ਪੂਰਾ ਮੁੱਲ ਨਹੀਂ ਮਿਲਦਾ ਸੀਗਾ। ਆਪਾਂ ਆਪਣੀਆਂ ਚੀਜ਼ਾਂ ਫਿਰ ਲਿਆ ਕੇ ਵੇਚਣ ਲੱਗ ਗਏ ਇੱਥੇ। ਮੇਨ ਗੱਲ ਇਹ ਆ ਵੀ ਸਾਫ਼ ਸੁਥਰਾ ਆਪਦੀਆਂ ਚੀਜ਼ਾਂ, ਆਪਣੀਆਂ ਕੁਆਲਿਟੀ ਦੇ ਕੰਮ ਕਰਦੇ ਆ ਪੁੱਤ।
ਹੂੰ
ਜਿਹੜਾ ਵੀ ਕੋਈ ਖਾਂਦਾ ਚੀਜ਼ ਸਵਾਦ ਆ, ਦੁਬਾਰਾ ਆਉਂਦਾ ਮੇਰੇ ਕੋਲ।
ਹੂੰ।
ਬਹੁਤ ਵਧੀਆ ਰਿਸਪੌਂਸ ਮਿਲਦਾ, ਵਧੀਆ ਲੋਕ ਆ ਉਰੇ, ਇਹੋ ਜਿਹੀ ਗੱਲ ਨਹੀਂ ਗੀ।
ਤੁਸੀਂ ਆਉਂਦੇ ਕਿੱਥੋਂ ਜੀ?
ਮੈਂ ਬੇਟੇ ਗੰਗਾ ਨਗਰ ਜ਼ਿਲ੍ਹੇ 'ਚ ਸ਼ਾਦਲ ਸ਼ਹਿਰ ਤਹਿਸੀਲ ਹੈ, ਉਸ ਤੋਂ ਅੱਗੇ ਪਿੰਡ ਹੈ ਪੁੱਤ ਮੇਰਾ ਦੁੱਦਾ ਚੱਕ, ਦੁੱਦਾ ਖਿੱਚੜ ਕਹਿੰਦੇ ਨਾ।
ਹੂੰ। ਠੀਕ ਹੈ।
ਹਾਂ, ਉੱਥੇ 12 SDS moga ਉੱਥੋਂ।
ਤਾਂ ਉੱਥੋਂ ਫਿਰ bathinda ਦੂਰ ਕਾਫੀ ਪੈ ਜਾਂਦਾ ਤੁਹਾਨੂੰ?
ਹਾਂਜੀ, ਕੋਈ ਜ਼ਿਆਦਾ ਨਹੀਂ, 125 ਕਿਲੋਮੀਟਰ ਪੈਂਦਾ।
ਹੂੰ।
ਆ ਜਾਈਦਾ ਫਿਰ, ਮਾਲ ਮੁੱਲ ਮਿਲਦਾ ਇੱਥੇ, 2 ਦਿਨ ਰੁਕ ਜਾਈਦਾ।
ਠੀਕ ਹੈ।
ਤੇ ਸਹੀ ਹੈ ਆਪਣਾ। ਹਾਂ ਠੀਕ ਹੈ, ਜ਼ਿਆਦਾ ਵੀ ਨਹੀਂ ਕਹਿ ਸਕਦੇ ਵੀ ਬੜਾ ਜ਼ਿਆਦਾ ਮੋਟਾ ਕੰਮ ਤਾਂ ਨਹੀਂ ਹੈ, ਪਰ ਠੀਕ ਹੈ, ਉੱਥੋਂ ਨਾਲੋਂ ਮੈਨੂੰ ਰੇਟ ਠੀਕ ਮਿਲਦਾ।
ਹੂੰ।
ਸ਼ਰਮ ਸ਼ਰਮ ਤਾਂ ਹੁਣ ਤੱਕ ਜਿਵੇਂ ਕਹਿੰਦੇ ਹੁੰਦੇ ਬੰਦਾ ਲਾਸਟ ਤੋਂ ਜਾ ਕੇ ਮੁੜਦਾ, ਸ਼ਰਮੋ ਸ਼ਰਮੀ ਮਰੇ ਆਪਾਂ।
ਹਾਂ।
ਹੁਣ ਸ਼ਰਮ ਲਾਹ ਕੇ ਰੱਖੀ ਆ, ਪਿੰਡ ਪਈ ਆ, ਉੱਥੇ ਜਾ ਕੇ ਤਾਂ ਭਾਵੇਂ ਚੱਕੇ ਨਹੀਂ, ਕੋਈ ਸ਼ਰਮ ਵਾਲੀ ਗੱਲ ਨਹੀਂ ਇਹੋ ਜੀ। ਆਪਦੇ ਕੰਮ ਹੀ ਕਾਹਦੀ ਸ਼ਰਮ ਆ।
ਮਿੱਤਰ ਪਿਆਰੇ ਨਾ ਮਿੱਤਰ ਪਿਆਰੇ ਜਾਂ ਰਿਸ਼ਤੇਦਾਰ ਕੀ ਕਹਿੰਦਾ ਸੀ?
ਉਹ ਰਿਸ਼ਤੇਦਾਰ ਤਾਂ ਮਾੜਾ ਮੋਟਾ ਕਰਦੇ ਆ ਤੇ ਪਰ ਜਿਹੜੇ ਇੱਥੇ ਮੇਰੇ ਹੁਣ ਮਿੱਤਰ ਬਣੇ ਜਾਂ ਪੁਰਾਣੇ ਮੇਰੇ, ਬੜਾ ਬਹੁਤ ਸ਼ਲਾਘਾਯੋਗ ਆ।
ਹੂੰ।
ਚਾਹ ਪਾਣੀ, ਰੋਟੀ ਪਾਣੀ ਸਭ ਇੱਥੇ ਪਹੁੰਚਦਾ ਮੇਰੇ ਕੋਲੇ, ਖੜੇ ਕੋਲੇ, ਇਹੋ ਜੀ ਗੱਲ ਨਹੀਂ ਗੀ।
ਬਠਿੰਡੇ ਤੋਂ ਬਿਨਾਂ ਹੋਰ ਫਿਰ ਕਿਸ ਪਾਸੇ ਨੇ?
ਹਾਂ, ਹੋਰ ਪੁੱਤ 2 ਦਿਨ ਮੈਂ ਲਹਿਰੇ ਮੁਹੱਬਤ, ਜਿਵੇਂ ਬੁੱਧਵਾਰ ਤੇ ਸ਼ਨੀਵਾਰ ਸ਼ਾਮ ਨੂੰ ਉੱਥੇ ਹੁੰਦਾ।
ਹੂੰ। ਠੀਕ ਹੈ ਜੀ।
ਬਾਕੀ ਸਵੇਰ ਇੱਥੇ ਆਪਣਾ ਰੋਜ਼ ਗਾਰਡਨ, ਜਦੋਂ ਸਟਾਰਟਿੰਗ ਚ ਆਉਣਾ, 2 ਦਿਨ ਉੱਥੇ ਲਾਉਣਾ, 2 ਕੁ ਦਿਨ ਮੈਂ ਇੱਥੇ ਵੈਸ਼ਨੋ ਦੇਵੀ ਦਾ ਮੰਦਿਰ ਹੈ ਪਟੇਲ ਨਗਰ, ਉੱਥੇ ਸਵੇਰ ਸਵੇਰ ਰੁਕਦਾ, ਸ਼ਾਮ ਨੂੰ ਇੱਥੇ ਹੁੰਦਾ ਦੁਪਹਿਰ ਬਾਅਦ।
ਹੂੰ। ਫਿਰ ਇਹ ਇਰਾਦਾ ਕਿਵੇਂ ਬਣਿਆ ਜੀ, ਮਤਲਬ ਐਵੇਂ ਲਾਉਣ ਦਾ ਸੈਟਅਪ ਕਿਹਨੂੰ ਦੇਖਿਆ ਸੀਗਾ ਜਾਂ?
ਹਾਂ, ਦੇਖਿਆ ਨਹੀਂਗਾ, ਬਸ ਵੀਡੀਓ ਵੀ ਦੇਖੀਆਂ ਸੀਗੀਆਂ ਇੱਕ ਦੋ, ਬਟ ਜਦੋਂ ਆਪਾਂ ਨੂੰ ਸਹੀ ਨਹੀਂ ਮਿਲਿਆ ਰੇਟ ਉੱਥੇ ਦੇਖਿਆ ਮੈਂ, ਉਹਦੇ ਨਾਲ ਤਾਂ ਫਿਰ ਆਪਾਂ ਆਪਦੀ ਫਸਲ ਮੈਂ ਤੁਰ ਫਿਰ ਕੇ ਵੇਚ ਗਏ ਹੈ।
ਹੂੰ।
ਠੀਕ ਹੈ, ਬਹੁਤ ਵਧੀਆ। ਆੜ੍ਹਤੀਏ ਦੇ ਨਹੀਂ ਜਾਣਾ ਪੈਂਦਾ, ਇੱਥੋਂ ਹੀ ਸਰ ਜਾਂਦਾ ਮੇਰਾ, ਹੁਣ ਫਸਲ ਬਚ ਜੂਗੀ ਬਾਕੀ।
ਸ਼ੁਰੂ 'ਚ ਫਿਰ ਸੰਗ ਜਿਹੀ ਲੱਗੀ ਸੀ?
ਉਹ ਨਹੀਂ, ਸੰਗ ਤਾਂ ਤੁਹਾਨੂੰ ਦੱਸਿਆ ਮੈਂ ਪਿੰਡ ਲਾਹ ਕੇ ਤੁਰ ਪਿਆ ਸੀਗਾ ਤੇ ਜਾ ਕੇ ਚੱਕਦਾ ਹੁੰਦਾ ਮਾੜੀ ਮੋਟੀ ਜੀ, ਪਰ ਹੁਣ ਹੌਲੀ ਹੌਲੀ ਉੱਥੋਂ ਵੀ ਲਹਿ ਜੂਗੀ।
ਠੀਕ ਹੈ।
ਨਹੀਂ ਹੈ ਕੋਈ ਸੰਗ ਸੁੰਗ ਵਾਲੀ।
ਆੜ੍ਹਤੀ ਨਾਲੋਂ ਕਿੰਨਾ ਕੁ ਫਰਕ ਪੈ ਜਾਂਦਾ ਜੀ, ਮਤਲਬ ਰੇਟ ਦਾ ਜੇ ਆਪਾਂ ਗੱਲ ਕਰੀਏ?
ਠੀਕ ਹੈ, ਬਟ ਜ਼ਿਆਦੇ ਤਾਂ ਨਹੀਂਗਾ ਵੀ ਇਹ ਨਹੀਂ ਕਹਿ ਸਕਦੇ ਵੀ ਡਬਲ ਹੋ ਜਾਊਗਾ, ਬਟ ਹਾਂ ਜਿਹੜੀ ਉੱਥੇ ਮੰਨ ਲਓ ਵੀ 8 ਕੁ 8,500 ਦੀ ਚੀਜ਼ ਹੈ, ਇੱਥੇ 10,000 ਰੁਪਏ ਦੀ ਵਿਕ ਜਾਂਦੀ ਹੈ, ਖਰਚਾ ਖੁਰਚਾ ਕੱਢ ਕੇ।
ਹੂੰ, ਵੈਸੇ ਡਬਲ ਨਹੀਂ। ਹੂੰ।
ਮਤਲਬ ਬਚਦੇ ਆ 2 ਰੁਪਏ, ਇਹੋ ਜਿਹੀ ਗੱਲ ਨਹੀਂ ਵੀ ਆਪਾਂ ਕਹੀਏ ਕੁਛ ਬਚਦਾ ਨਹੀਂਗਾ।
ਤੁਸੀਂ ਲਿਖਿਆ ਜੀ ਬਰਾਨੀ, ਬਰਾਨੀ ਦਾ ਕੀ ਮਤਲਬ ਹੈ ਜੀ ਮਤਲਬ?
ਬਰਾਨੀ ਪੁੱਤ ਨਾ ਤਾਂ ਉੱਥੇ ਰੇਹ ਸਪਰੇਅ ਹੁੰਦੀ ਹੈ, ਔਰ ਉਹ ਹੁੰਦਾ ਹੈਗਾ ਜਦੋਂ ਬਰਸਾਤ ਹੁੰਦੀ ਹੈ, ਜਿਹੜੀ ਚੀਜ਼ ਜਿਵੇਂ ਛੋਲੇ ਬਰਾਨੀ ਹੋ ਗਏ, ਦਾਲਾਂ ਬਰਾਨੀ ਹੋ ਗਈਆਂ, ਬਾਜਰੀ ਬਰਾਨੀ ਹੋ ਗਈ, ਜਦੋਂ ਬਰਸਾਤ ਹੁੰਦੀ ਹੈ ਉਹ ਬਰਸਾਤ ਹੀ ਉੱਗਰਦੀ ਤੇ ਉੱਤੇ ਵੀ ਬਰਸਾਤ ਦਾ ਹੀ ਉਹਦਾ ਪਾਣੀ ਉਹੀਓ ਲੱਗਦਾ।
ਹੂੰ। ਹੂੰ।
ਉਹ 'ਚ ਕੋਈ ਰੇਹ ਸਪਰੇਅ, ਜਿਵੇਂ ਆਪਣੇ ਇੱਧਰ ਔਰਗੈਨਿਕ ਕਹਿ ਦਿੰਦੇ ਆ, ਤੇ ਉਧਰ ਬਸ ਬਰਾਨੀ ਹੈ ਜੀ, ਆਈਓ ਫਰਕ ਹੈ।
ਹੂੰ। ਝਾੜ ਦਾ ਹੀ ਫਰਕ ਪੈਂਦਾ ਫਿਰ?
ਝਾੜ ਤਾਂ ਬਹੁਤ ਘੱਟ ਹੁੰਦਾ ਇਹਨਾਂ ਦਾ। ਜੇ ਆਪਾਂ ਇੱਧਰ ਰੇਹਾਂ ਜਿਵੇਂ ਪਾਣੀ ਪਾਉਂਦੇ ਆ, ਇੱਧਰ ਤਾਂ ਡਬਲ ਹੁੰਦਾ ਜੀ, ਡਬਲ ਤੋਂ ਵੀ ਜ਼ਿਆਦਾ ਹੁੰਦਾ। ਉਧਰ ਦਾ ਜਿਵੇਂ ਸਾਡੇ ਕੋਈ 2 ਕੁਆਂਟਲ ਜਾਂ 3 ਕੁਆਂਟਲ, 2.5 ਕੁਆਂਟਲ ਇੰਨੀ ਕੀ ਫਸਲ ਹੁੰਦੀ ਹੈ ਇੱਕ ਵਿੱਘੇ ਦੀ।